ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਸਾਡੇ ਦੂਜੇ ਵਲੌਗ ਦੇ ਵਿੱਚ। ਸਭ ਤੋਂ ਪਹਿਲਾਂ ਤੇ ਤੁਹਾਨੂੰ ਸ੍ਰੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਪ੍ਰਕਾਸ਼ ਪੁਰਬ ਹੋਣ ਕਰਕੇ ਆਪਾਂ ਸ੍ਰੀ ਹਰਿਮੰਦਰ ਸਾਹਿਬ ਜਾ ਰਹੇ ਹਾਂ। ਇਹ ਪਾਰਕਿੰਗ ਦਾ ਪੁਲ ਹੈ ਨਾ ਜਿਹੜਾ, ਉਹ ਤੋਂ ਥੋੜ੍ਹੀ ਜਿਹੀ ਪਿੱਛੇ ਦੀ ਵੀਡੀਓ ਆ। ਆਪਾਂ ਵੀਡੀਓ ਬਣਾਉਂਦੇ ਜਾ ਰਹੇ ਹਾਂ ਤੇ ਹੁਣ ਆਪਾਂ ਪਾਰਕਿੰਗ ਦੇ ਪੁਲ 'ਤੇ ਪਹੁੰਚ ਚੁੱਕੇ ਹਾਂ। ਲੋਕਾਂ ਦੀਆਂ ਗੱਡੀਆਂ ਜਿਹੜੀਆਂ ਉਹ ਪਾਰਕਿੰਗ ਦੇ ਬਾਹਰ ਤੱਕ ਲੱਗੀਆਂ ਹੋਈਆਂ ਸੀ। ਲੋਕੀ ਵੇਖੋ ਵੇਖੀ ਬਾਹਰ ਗੱਡੀਆਂ ਲਾਈ ਜਾਂਦੇ ਸੀ, ਪਰ ਅੱਗੇ ਕੋਈ ਨਹੀਂ ਸੀ ਜਾਣ ਡਿਆ। ਫਿਰ ਆਪਾਂ ਅੱਗੇ ਗਏ, ਅੱਗੇ ਜਾ ਕੇ ਵੇਖਿਆ, ਅੱਗੇ ਤੇ ਖਾਲੀ ਸੀ, ਅੰਦਰ ਸੰਗਤ ਹੈਗੀ ਸੀ, ਗੱਡੀਆਂ ਹੈਗੀਆਂ ਸੀ ਅੰਦਰ। ਤੇ ਫਿਰ ਮੈਂ ਗੱਡੀ 'ਚੋਂ ਬਾਹਰ ਨਿਕਲਣ ਲੱਗਾ, ਨਿਕਲਿਆ ਬਾਹਰ। ਫਿਰ ਮੈਂ ਸ਼ੋਟ ਲਏ ਬਿਲਡਿੰਗਸ ਦੇ ਤੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਟੈਚੂ ਦੇ। ਸੰਗਤ ਕੋਈ ਖਾਸ ਨਹੀਂ ਹੈਗੀ ਜਦੋਂ ਆਪਾਂ ਗਏ ਥੱਲੇ, ਪਰ ਜਦੋਂ ਆਪਾਂ ਬਾਅਦ 'ਚ ਗਏ ਉਦੋਂ ਬਹੁਤ ਸੰਗਤ ਸੀ। ਅੱਗੇ ਤੁਹਾਨੂੰ ਪਤਾ ਲੱਗ ਹੀ ਜਾਊ ਵੀਡੀਓ 'ਚ। ਆਪਾਂ ਪਾਰਕਿੰਗ ਦੇ ਅੰਦਰ ਆ ਗਏ ਫਿਰ ਜਗ੍ਹਾ ਵੇਖਦੇ ਵੇਖਦੇ, ਤੇ ਜਗ੍ਹਾ ਆਪਾਂ ਨੂੰ ਮਹਾਰਾਜ ਦੀ ਕਿਰਪਾ ਨਾਲ ਮਿਲ ਹੀ ਗਈ ਸੀ। ਲੋਕਾਂ ਨੂੰ ਜਗ੍ਹਾ ਮਿਲਣ ਨਹੀਂ ਡਈ, ਪਰ ਆਪਾਂ ਹੌਲੀ ਹੌਲੀ ਜਾ ਕੇ ਪਹਿਲੋਂ ਪਿੱਛੋਂ ਉਤਰ ਜਾਂਦੇ ਹਾਂ ਆਪਾਂ ਜਗ੍ਹਾ ਵੇਖਣ ਲਈ, ਤਾਂ ਜੋ ਸਾਨੂੰ ਸੌਖੀ ਜਗ੍ਹਾ ਮਿਲ ਸਕੇ। ਫਿਰ ਆਪਾਂ ਪਾਰਕਿੰਗ 'ਚੋਂ ਬਾਹਰ ਆਣ ਕੇ ਹੈਲੀਕਾਪਟਰ ਨੂੰ ਕੈਪਚਰ ਕੀਤਾ। ਇਹ ਫੁੱਲ ਸੁੱਟਣ ਡਿਆ ਸੀ ਲੋਕਾਂ ਉੱਤੇ, ਪਰ ਉਹ ਫੁੱਲ ਸੁੱਟਣ ਵਾਲੀ ਵੀਡੀਓ ਆਪਣੇ ਕੋਲ ਕੈਪਚਰ ਨਹੀਂ ਹੋਈ। ਸੰਗਤ ਵੇਖੋ ਤੁਸੀਂ ਕਿੰਨੀ ਹੈ। ਜਦੋਂ ਆਪਾਂ ਉੱਤੇ ਹਾਂ ਉਦੋਂ ਸੰਗਤ ਬਿਲਕੁਲ ਨਹੀਂ ਹੈਗੀ, ਬਹੁਤ ਥੋੜ੍ਹੀ ਸੰਗਤ ਸੀ। ਪਰ ਜਦੋਂ ਆਪਾਂ ਥੱਲੇ ਆਏ ਬਹੁਤ ਜ਼ਿਆਦਾ ਸੰਗਤ ਹੋ ਗਈ ਸੀ। ਬਾਅਦ 'ਚ ਹੌਲੀ ਹੌਲੀ ਗਾਂਹ ਗਾਂਹ ਜਾਂਦੇ ਜਾਂਦੇ ਸੰਗਤ ਵਧੀ ਜਾਂਦੀ ਸੀ, ਸੰਗਤ ਘਟਣ ਨਹੀਂ ਸੀ ਡਈ। ਲੋਕੀ ਆਉਣ ਘੱਟ ਡਏ ਸੀ, ਜਾਣ ਜ਼ਿਆਦਾ ਡਏ ਸੀ। ਵੇਖੋ ਤੁਸੀਂ ਸੰਗਤ, ਬਹੁਤ ਜ਼ਿਆਦਾ ਸੰਗਤ ਸੀ, ਪੈਰ ਧਰਨ ਨੂੰ ਥਾਂ ਨਹੀਂ ਹੈਗਾ ਜੀ। ਮਹਾਰਾਜ ਦੇ ਘਰ ਸੰਗਤ ਹੋਵੇ ਵੀ ਕਿਉਂ ਨਾ, ਗੁਰੂ ਜੀ ਦਾ ਪ੍ਰਕਾਸ਼ ਪੁਰਬ ਸੀ। ਤੇ ਫਿਰ ਆਪਾਂ ਸੋਹਣੀਆਂ ਸੋਹਣੀਆਂ ਦੁਕਾਨਾਂ ਵੇਖਦੇ ਵੇਖਦੇ ਜਾਂਦੇ ਹਾਂ। ਫਿਰ ਆਪਾਂ ਮਾਰਵਾੜੀ ਚਾਟ ਭੰਡਾਰ 'ਤੇ ਆਏ, ਉੱਥੋਂ ਦੋ ਪਾਓ ਭਾਜੀਆਂ ਲਈਆਂ ਤੇ ਨਾਲ ਦੋ ਭੱਲਾ ਪਾਪੜੀ ਚਾਟ ਲਏ। ਉਹਨਾਂ ਨੂੰ ਐਂ ਮਜ਼ੇ ਨਾਲ ਖਾਧਾ, ਪਹਿਲਾਂ ਪੇਟ ਪੂਜਾ ਕੀਤੀ। ਫਿਰ ਆਪਾਂ ਆ ਗਏ ਜੀ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਬਾਹਰ। ਹਜੇ ਤੇ ਆਪਾਂ ਬਾਹਰ ਆ, ਤੁਹਾਨੂੰ ਜੋੜਾ ਘਰ ਦਿਖਾਵਾਂਗੇ, ਉੱਥੇ ਬਹੁਤ ਜ਼ਿਆਦਾ ਸੰਗਤ ਆ। ਬਾਹਰੋਂ ਸ਼ਾਟ ਲਏ ਆਪਾਂ ਕੁਝ, ਅੰਦਰੋਂ ਵੀ ਸ਼ਾਟ ਲਏ ਆ, ਪਰ ਅੰਦਰੋਂ ਸੰਗਤ ਬਹੁਤ ਜ਼ਿਆਦਾ ਸੀ ਤੇ ਫਿਰ ਤਾਂ ਕਰਕੇ ਸ਼ਾਟ ਥੋੜ੍ਹੇ ਸਹੀ ਜਿਹੇ ਨਹੀਂ ਆਏ। ਫਿਰ ਆਪਾਂ ਆ ਗਏ ਜੀ ਜੋੜਾ ਘਰ ਜੋੜੇ ਜਮ੍ਹਾਂ ਕਰਵਾਉਣ ਲਈ। ਬਹੁਤ ਜ਼ਿਆਦਾ ਸੰਗਤ ਇੱਥੇ, ਜੋੜੇ ਜਮ੍ਹਾਂ ਕਰਵਾਉਣ ਲਈ ਜਗ੍ਹਾ ਨਹੀਂ ਸੀ ਹੈਗੀ ਜੋੜਾ ਘਰ ਦੇ ਵਿੱਚ। ਵੇਖੋ ਸੰਗਤ ਤੁਸੀਂ, ਸੰਗਤ ਵੇਖੋ ਕਿੰਨੀ ਆ। ਫਿਰ ਆਪਾਂ ਸ਼ਾਟ ਲਿਆ ਸੰਗਤ ਦਾ। ਉਸ ਤੋਂ ਬਾਅਦ ਆਪਾਂ ਆ ਗਏ ਜੀ ਬਾਹਰ। ਆਤਿਸ਼ਬਾਜ਼ੀ ਚੱਲਣ ਡਿਆ ਪਈ ਸੀ ਉਦੋਂ ਜਦੋਂ ਆਪਾਂ ਬਾਹਰ ਆਏ ਹਾਂ। ਇੱਥੇ ਆ ਵੀਡੀਓ ਦੇ ਵਿੱਚ ਸੁਣੋ ਤੁਸੀਂ, ਆਤਿਸ਼ਬਾਜ਼ੀ ਦੀ ਆਵਾਜ਼ ਸੁਣਿਓ। ਲਓ ਜੀ, ਸੁਣੋ ਹੁਣ ਆਤਿਸ਼ਬਾਜ਼ੀ ਦੀ ਆਵਾਜ਼।
ਆਤਿਸ਼ਬਾਜ਼ੀ ਵੇਖਣ ਤੋਂ ਬਾਅਦ 'ਚ ਆਪਾਂ ਕੁਝ ਸ਼ਾਟ ਲਏ। ਸੰਗਤ ਘਟ ਗਈ ਸੀ ਕਾਫੀ ਆਤਿਸ਼ਬਾਜ਼ੀ ਚੱਲਣ ਤੋਂ ਬਾਅਦ। ਆਤਿਸ਼ਬਾਜ਼ੀ ਤੱਕ ਤੇ ਬਹੁਤ ਜ਼ਿਆਦਾ ਸੰਗਤ ਸੀ। ਫਿਰ ਸਰੋਵਰ ਲਾਗੇ ਵੀ ਜਾਣਾ, ਦੀਪਮਾਲਾ ਵੀ ਕਰਨੀ ਸੀ। ਥੱਲੇ ਆਣ ਕੇ ਆਪਾਂ ਸ਼ਾਟ ਲਏ ਕੁਝ। ਵੇਖੋ ਜੀ ਤੁਸੀਂ ਸ਼ਾਟ। ਬਹੁਤ ਸੰਗਤ ਘਟ ਗਈ ਸੀ ਆਤਿਸ਼ਬਾਜ਼ੀ ਤੋਂ ਬਾਅਦ। ਜ਼ਿਆਦਾ ਆਤਿਸ਼ਬਾਜ਼ੀ ਦੇ ਸਮੇਂ ਸੰਗਤ ਸੀ, ਬਹੁਤ ਜ਼ਿਆਦਾ ਸੰਗਤ ਸੀ ਆਤਿਸ਼ਬਾਜ਼ੀ ਦੇ ਸਮੇਂ। ਆਹ ਸੰਗਤ ਸੀ ਜਿਹੜੀ ਮਹਾਰਾਜ ਜੀ ਦੇ ਅੰਦਰ ਦਰਸ਼ਨ ਕਰਨ ਜਾ ਰਹੇ ਸੀ ਸੱਚਖੰਡ ਵਿੱਚ। ਅੰਦਰ ਸੰਗਤ ਬਹੁਤ ਜਾਂਦੀ ਸੀ, ਸੰਗਤ ਦਰਸ਼ਨ ਕਰਨ ਜਾਂਦੀ ਸੀ। ਆਪਾਂ ਵੀ ਸਰੋਵਰ ਲਾਗੇ ਦੀਪਮਾਲਾ ਕਰਨ ਜਾਣਾ ਸੀ। ਆਪਾਂ ਸ਼ਾਟ ਲਿਆ ਥੋੜ੍ਹਾ ਜਿਹਾ ਇੱਥੋਂ ਸੰਗਤ ਦਾ, ਤੇ ਉਹ ਤੋਂ ਬਾਅਦ ਆਪਾਂ ਆ ਗਏ ਸਰੋਵਰ ਦੇ ਲਾਗੇ। ਹਰਿਮੰਦਰ ਸਾਹਿਬ ਨੂੰ ਕਵਰ ਕਰਕੇ ਨਾਲ ਦੋਵੇਂ ਮੋਰਚੇ ਕਵਰ ਕੀਤੇ ਤੇ ਫਿਰ ਆਪਾਂ ਸ਼ਾਟ ਲਿਆ ਵਧੀਆ ਜਿਹਾ ਇੱਕ, ਜ਼ੂਮ ਜ਼ਾਮ ਕਰਕੇ ਸ਼ਾਟ ਲੈ ਕੇ ਆਪਾਂ ਵਧੀਆ ਜਿਹਾ। ਤੇ ਉਹ ਤੋਂ ਬਾਅਦ ਆਪਾਂ ਤੁਰ ਪਏ ਆਪਾਂ ਉੱਧਰ ਬਾਬਾ ਬੁੱਢਾ ਸਾਹਿਬ ਜੀ ਬੇਰੀ ਵੱਲ। ਵੇਖ ਲਓ ਤੁਸੀਂ ਵੀ, ਦਰਸ਼ਨ ਕਰੋ। ਬਹੁਤ ਸੋਹਣਾ ਮਹਾਰਾਜ ਦਾ ਘਰ ਸਜਾਇਆ ਸੀ। ਵੇਖੋ ਤੇ ਹੁਣ ਤੁਸੀਂ ਵੀ ਦਰਸ਼ਨ ਕਰੋ ਮਹਾਰਾਜ ਦੇ ਘਰ ਦੇ। ਆਹ ਜਿਹੜੀ ਵੀਡੀਓ ਹੈ, ਇਹ ਦੀਪਮਾਲਾ ਦੀ ਆ ਤੇ ਹੁਣ ਤੁਸੀਂ ਅੱਗੇ ਜਾ ਕੇ ਵੇਖੋ ਦੀਪਮਾਲਾ ਹੁੰਦੀ। ਹਾਂਜੀ।
ਲੰਗਰ ਹਾਲ ਵੱਲ ਜਾਣਾ ਸੀ ਤੇ ਪਰ ਉੱਥੇ ਸੰਗਤ ਬਹੁਤ ਜ਼ਿਆਦਾ ਸੀ ਤੇ ਬਾਬਾ ਜੀ ਵੀਡੀਓ ਵੀ ਨਹੀਂ ਸੀ ਬਣਾਉਣ ਦੇਣ ਦੇ, ਆਖੀ ਜਾਂਦੇ ਕੈਮਰੇ ਬੰਦ ਕਰੋ, ਕੈਮਰੇ ਬੰਦ ਕਰੋ, ਸੇਵਾਦਾਰ ਆਖਣ ਦੇ ਸੀ। ਫਿਰ ਵੀ ਆਪਾਂ ਵੀਡੀਓ ਬਣਾ ਬਣੂਈ ਲਈ ਇੱਦਾਂ ਹੀ ਸਾਰਾ ਕੁਝ ਵੇਖ ਵਖਾ ਕੇ ਤੇ ਉਸ ਤੋਂ ਬਾਅਦ ਆਪਾਂ ਘੁਮਾ ਕੇ ਸਾਰੀ ਸੰਗਤ ਵਿਖਾ ਦਿੱਤੀ ਤੇ ਇੱਥੇ ਆਪਣਾ ਵਲੌਗ ਖਤਮ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।